ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਿਰਕਦਾਨ ਨੂੰ ਸਨਮਾਨਿਤ ਕੀਤਾ ਜਾਂਦਾ ਪਾਜੀ ਮਾਈਕ ਅੱਗੇ ਕਰੋ ਖੰਡਪਾਟ ਸਾਹਿਬ ਦੇ ਭੋਗ ਪਾਏ ਜਾਂਦੇ ਆ ਉਹ ਹਰ ਸਾਲ ਦੀ ਤਰ੍ਹਾਂ 6 ਜੂਨ ਨੂੰ ਇਸ ਵਾਰ ਵੀ ਮਨਾਇਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਵੋਤਮ ਸੰਸਥਾ ਇਹ ਠੀਕ ਆ ਭਈ ਮੈਂਬਰ ਚੁਣ ਕੇ ਇੱਕ ਧੜੇ ਦੇ ਬਾਦਿਆ ਤੇ ਇੱਕ ਧੜੇ ਦੀ ਚੌਣ ਜਿਹੜੀ ਆ ਉਹ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼ੋਮਣੀ ਕਾਲੀ ਦਲ ਕਰਦੇ ਆ ਪਰ ਪ੍ਰਧਾਨ ਜਿਹੜੇ ਬਣ ਜਾਂਦਾ ਉਹ ਸਾਰੀ ਕੌਮ ਦੀ ਰਿਪਰੈਜ਼ੈਂਟੇਸ਼ਨ ਕਰਦਾ ਤੇ ਉਹ ਸਾਰਿਆਂ ਨੂੰ ਸੱਦੇ ਵੀ ਦਿੰਦਾ ਤੇ ਸਾਰਿਆਂ ਨੂੰ ਗੱਲ ਬੱਕੜੀ ਦੇ ਵਿੱਚ ਵੀ ਲੈਂਦਾ ਇਹ ਹੁਣ ਕਿਉਂਕਿ ਕੁਝ ਦਿਨਾਂ ਤੋਂ ਦਮਦਮਿਤਕਸਾਲ ਦੇ ਸਤਿਕਾਰਯੋਗ ਸਾਡੇ ਮੁਖੀ ਸ਼ੰਤ ਬਾਬਾ ਫਰਨਾਮ ਸਿੰਘ ਜੀ ਪਿੰਡਰਾਵਾਲੇ ਉਹਨਾਂ ਨੇ ਪਹਿਲਾਂ ਤੋਂ ਹੀ ਸ਼ੁਰੂ ਤੋਂ ਜਿਸ ਲਈ ਗੜਗਾਜ ਸਾਹਿਬ ਦੀ ਨਿਯੁਕਤੀ ਹੋਈ ਸੀ ਉਸ ਵੇਲੇ ਮर्यादा ਪ੍ਰਤੀ ਕੁਝ ਸਵਾਲ ਜਿਹੜੇ ਸੀ ਉਹ ਬੇ ਬਾਕੀ ਨਾ ਚੱਕੇ ਹੋਰ ਜਥੇ ਬੰਦਿਆਂ ਨੇ ਵੀ ਚੱਕੇ ਸੀ ਤੇ ਅਸੀਂ ਇਹਨਾਂ ਦੇ ਨਾਲ ਉਸ ਤੋਂ ਵੇਲੇ ਤੋਂ ਹੀ ਨਾਲ ਇਹਨਾਂ ਦੇ ਬਵਸਤਾ ਸੰਪਰਕ ਕੀਤਾ ਸੀ ਪਰ ਹੁਣ ਕਿਉਂਕਿ 6 ਜੂਨ ਆ ਗਈ ਆ ਤੇ 6 ਜੂਨ ਤੇ ਬਾਬਾ ਜੀ ਨੇ ਕਿਹਾ ਸੀ ਕਿ ਸਰਦਾਰ ਗੁਰਦੀਪ ਸਿੰਘ ਗੜਗੱਜ ਉਹ ਕਿਉਂਕਿ ਪੰਥ ਦੇ ਵਿੱਚ ਸਮੂਚੇ ਨੇ ਹਾਲੇ ਉਹਨਾਂ ਦੀ ਨਿਯੁਕਤੀ ਦੇ ਉੱਤੇ ਮੋਹਰ ਨਹੀਂ ਲਾਈ ਮਰਿਆਦਾ ਦੇ ਮਸਲੇ ਤੋਂ ਇਸ ਕਰਕੇ ਬਾਬਾ ਜੀ ਵੱਲੋਂ ਸਗਾ ਪਈ ਇਹ ਸੰਦੇਸ਼ ਨਾ ਪਾੜਨ ਤੇ ਸਤਕਾਰ ਉਥੇ ਸਿੰਘ ਸਾਹਿਬ ਦੇ ਦੇਣ। ਸੋ ਅਸੀਂ ਅੱਜ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਡੈਲੀਗੇਸ਼ਨ ਲੈ ਕੇ ਜ ਸਾਡੇ ਮੇਰੇ ਸੀਨੀਅਰ ਸਾਥੀ ਸਾਥ ਨਾਲ ਉਹਨਾਂ ਸਾਰਿਆਂ ਨੇ ਬਾਬਾ ਜੀ ਨਾਲ ਬੈਠ ਕੇ ਵਿਚਾਰ ਕੀਤੀ ਆ। ਤੇ ਮੈਨੂੰ ਪੂਰਨ ਆਸ ਵੀ ਆ ਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਦਮਦਮੇ ਟਕਸਾਲ ਨਾਲ ਟਕਰਾਅ ਚ ਨਹੀਂ ਆਉਂਦੀ ਤੇ ਹੁਣ ਵੀ ਕੋਈ ਟਕਰਾਅ ਨਹੀਂਗਾ ਤੇ ਨਾ ਕੋਈ ਟਕਰਾਅ ਆਉਣਾ ਹੀ ਆ ਉਹਦੇ ਸਬੰਧ ਦੇ ਵਿੱਚ ਬੈਠ ਕੇ ਗੰਭੀਰਤਾ ਨਾਲ ਬਾਬਾ ਜੀ ਨੇ ਵਿਚਾਰਾਂ ਵੀ ਸਾਰੀਆਂ ਕੀਤੀਆਂ ਅਸੀਂ ਵੀ ਸਾਰੇ ਵਿਚਾਰ ਦੱਸੇ ਆ ਤੇ ਮੈਨੂੰ ਪੂਰਨ ਆਸ ਹੈ ਕਿ ਕਿਸੇ ਨਾ ਕਿਸੇ ਹੱਲ ਨੂੰ ਉਹਨਾਂ ਵਿੱਚੋਂ ਨਿਕਲ ਜਾ ਹੱਲ ਨਿਕਲ ਜਾਊਗਾ ਪਰ ਮੈਂ ਪਾਂਥ ਨੂੰ ਸਮੂਚੇ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਸੋਸ਼ਲ ਮੀਡੀਆ ਅੱਜ ਸਿੱਖਾਂ ਦਾ ਦੁਸ਼ਮਣ ਬਣਿਆ ਬੈਠਾ ਕਈ ਵਾਰੀ ਕਹਿੰਦੇ ਆ ਭਈ ਆ ਜਿਹੜੇ ਤਲਵਾਰ ਦੇ ਫੱਟ ਮਿਟ ਜਾਂਦੇ ਪਰ ਆ ਜਿਹੜੇ ਕਲਮ ਦੇ ਲਿਖੇ ਅੱਖਰ ਮਿਟਦੇ ਨਹੀਂ ਮੈਂ ਇਹਨਾਂ ਨੂੰ ਤਾੜਨਾ ਕਰਦਾ ਤਕਸਾਲ ਦਮਦਮੀ ਤਕਸਾਲ ਸਿੱਖ ਪੰਥ ਦੀ ਉਹ ਸੰਸਥਾ ਆ ਜਿਹੜੀ ਗੁਰੂ ਕਾਲ ਤੋਂ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਜੀ ਨੇ ਹੱਥੇ ਵਰਸਾਈ ਸੀ ਕਈ ਵਾਰੀ ਸਾਡੇ ਕੱਦ ਵੀ ਛੋਟੇ ਹੁੰਦੇ ਤੇ ਅਸੀਂ ਵੱਡੀਆਂ ਗੱਲਾਂ ਕਰ ਜਾਂਦੇ ਦੂਰੀਆਂ ਨੂੰ ਪਾੜਿਆ ਨੂੰ ਵਧਾਓ ਨਾ પાڑے ਜਿਹੜੇ ਉਹ ਘਟਾਉਣੇ ਚਾਹੀਦੇ ਆ ਬੋਲ ਜਿਹੜੇ ਆ ਇਹ ਫਟ ਮਾਰ ਜਾਂਦੇ ਆ ਤੇ ਫਟ ਦਾ ਜਿਹੜਾ ਜ਼ਖਮ ਭਰ ਜਾਂਦਾ ਸੋ ਇਸ ਕਰਕੇ ਜਿੰਨੇ ਵੀ ਕੋਈ ਵੀ ਸੋਸ਼ਲ ਮੀਡੀਆ ਤੇ ਕਰਤਾਰ ਕੁਛੀ ਕਰਨ ਦਾ ਯਤਨ ਕਰ ਰਹੇ ਆ ਇਹ ਮੈਂ ਸਾਹਮਨਾ ਸ਼ਹੀਦੀ ਸਮਾਗਮ ਹੈ ਤੇ ਸ਼ਹੀਦੀ ਸਮਾਗਮ ਕਿਹੜਾ ਆ ਉਹ 6 ਜੂਨ 1984 ਜਦੋਂ ਜਾਵਰ ਫੌਜਾਂ ਨੇ ਸ੍ਰੀ ਅਕਾਲ ਤਖਤ ਆ ਕੇ ਢਹਿ ਢੇਰੀ ਕੀਤਾ ਤੇ ਅੱਜ ਹੀ ਮੈਂ ਮਹਾਰਾਜ ਦੇ ਜੋ ਪ੍ਰਕਾਸ਼ ਵੀ ਕਰਾ ਕੇ ਆਇਂ ਪਵਿੱਤਰ ਸਰੂਪ ਇਕ ਵੱਡਾ ਸਰੂਪ ਹਰ ਕੀ ਪੌੜੀ ਉਹਦਾ ਨਹੀਂ ਪਰ ਛੋਟੇ ਸਰੂਪ ਦਾ ਜਿਹੜਾ ਉਸ ਵੇਲੇ ਬਰਾਜਮਾਨ ਸੀ ਸਤਕੰਡ ਦੇ ਵਿਖੇ ਤੇ ਫਿਰ ਆਪਾਂ ਕਈ ਵਾਰੀ ਗੱਲਾਂ ਕਰਨ ਲੱਗੇ ਵੱਧ ਕਰ ਜਾਂਦੇ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਗੁਜ਼ਾਰੀ ਤੇ ਮਾਰਦੇ ਮਜਾਹਦ ਜੇ ਕਿਸੇ ਨੇ ਮੁਕਾਬਲਾ ਕੀਤਾ ਉਹ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਜਿਨ੍ਹਾਂ ਨੇ ਜੋ ਕਿਹਾ ਸੀ ਉਹ ਕਰਕੇ ਦਿਖਾ ਲਿਆ ਸੋ ਮੇਰਾ ਕਹਿਣ ਤੋਂ ਬਾਅਦ ਦਮ ਦੀ ਮਟਕਸਾਲ ਸਾਡੀ ਸਰਕਾਰ ਜਥੇਬੰਦੀ ਆ ਜਿਨੇ ਬਹੁਤ ਵੱਡਾ ਗੁਰੂ ਕਾਲ ਤੋਂ ਲੈ ਕੇ ਆਪਣਾ ਕਥਾ ਕੀਰਤਨ ਦੇ ਵਿੱਚ ਅਮਰ ਸੰਚਾਰਾਂ ਦੇ ਵਿੱਚ ਹਰ ਪੱਖ ਤੇ ਬਹੁਤ ਵੱਡਾ ਯੋਗਦਾਨ ਪਾਇਆ ਤੇ ਬਾਬਾ ਜੀ ਨੇ ਵੀ ਇਸੇ ਗੱਲ ਦੀ ਸ਼ੋਰੈਂਸ ਦਿੱਤੀ ਆ ਵੀ ਮੇਰਾ ਕੋਈ ਕਿਸੇ ਪੱਖ ਦਾ ਵੀ ਕਿਸੇ ਨਾ ਸ਼ੋਮਣੀ ਕਮੇਟੀ ਨੂੰ ਤਕਦਾਦ ਹੈ ਹੀ ਨਹੀਂ ਕੋਈ ਗੱਲ ਸੋ ਮੈਂ ਬਾਬਾ ਜੀ ਨੂੰ ਨਿਮਰਤਾ ਸਹਿਤ ਸਾਰੇ ਆਂਦੇ ਸੀ ਮੈਂਬਰਾਂ ਨੇ ਬੇਨਤੀ ਕੀਤੀ ਆ ਬਾਬਾ ਜੀ ਦਾ ਬੈਠ ਕੇ ਹੱਲ ਕੱਢੀਏ ਤੇ ਬਾਬਾ ਜੀ ਦੇ ਵੱਲੋਂ ਵੀ ਭਰੋਸਾ ਤੇ ਮੈਂ ਵੀ ਦਿੰਨਾ ਵੇ ਅਸੀਂ ਕੋਈ ਨਾ ਕੋਈ ਦਾ ਜਿਹੜਾ ਹੱਲ ਆ ਉਹ 1-2 ਦਿਨਾਂ ਦੇ ਵਿੱਚ 1-2 ਦਿਨ ਦਿਨ ਤਾਂ ਗੱਬੇ ਤਿੰਨੇ ਹੀ ਰਹਿ ਗਏ ਅੱਜ 2 ਤਰੀਕ ਹੋ ਗਏ 3 4 5 ਦਿਨ ਰਹਿ ਗਏ 3 ਦਿਨ ਰਹਿ ਗਏ ਤੇ ਹਾਲ ਇਹਦਾ ਗੁਰੂ ਸਾਹਿਬ ਕਿਰਪਾ ਕਰਨ ਕੋਈ ਨਾ ਕੋਈ ਜ਼ਰੂਰ ਨਿਕਲੇ ਹੋਊਗਾ ਪ੍ਰਮਾਤਮਾ ਸਭ ਅੱਜ ਬੜੀ ਵੱਡੀ ਆਸ ਸੀ ਕਿ ਅੱਜ ਤੁਸੀਂ ਇੱਥੇ ਪਹੁੰਚੇ ਹੋ ਪੂਰਾ ਵਕਤ ਤੁਸੀਂ ਨਾਲ ਲੈ ਕੇ ਆਏ ਹੋ ਵੀ ਅੱਜ ਕੋਈ ਡਿਸੀਜਨ ਲੈ ਲਿਆ ਜਾਏਗਾ ਦੇਖੋ ਗੱਲ ਗੱਲ ਬਾਬਾ ਜੀ ਨਾਲ ਬੜੇ ਚੰਗੇ ਮਾਹੌਲ 'ਚ ਡੇਢ ਘੰਟਾ ਹੋਈ ਆ ਤੇ ਗੱਲਾਂ 'ਚ ਉਹ ਜਿਹੜੇ ਗੱਲ ਆਪਾਂ ਤੋੜਦੇ ਆ ਇੱਕ ਦੋ ਇਹਨਾਂ ਤਾਂ ਫਿਰ ਕੋਈ ਨਾ ਕੋਈ ਦਾ ਹਾਲ ਤਾਂ ਨਿਕਲਦਾ ਹੀ ਆ ਇੱਕਦਮ ਕਈਆਂ ਗੱਲਾਂ ਦੇ ਹੱ ਤੇ ਉਹ ਆਪਾਂ ਬੈਠ ਕੇ ਅੱਜ ਗੱਲ ਕੀਤੀ ਆ ਤੇ ਕੋਈ ਨਹੀਂ ਉਹ ਤਾਂ ਗਾਂ ਵੀ ਹੋਣਾ ਬੈਠ ਕੇ ਬਾਬਾ ਜੀ ਨਾਲ ਜਿਹੜੀ ਵਿਚਾਰ ਅੱਜ ਹੋਈ ਆ ਉਹਨਾਂ ਗਾਂ ਤੋਰ ਕੇ ਕੋਈ ਨਾਲ ਹੱਲ ਕੱਢ ਲੈ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਅਬਜੈਕਟਿਵ ਦੇ ਮੈਂਬਰ ਸਹਿਬਾਨ ਵਿਸ਼ੇਸ਼ ਤੌਰ ਤੇ ਦਮਦਮਾ ਟਕਸਾਲ ਦੇ ਹੈੱਡ ਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਤਵਿਕੀ ਪਹੁੰਚੇ ਆ ਮੈਂ ਉਹਨਾਂ ਨੂੰ ਜੀਓ ਆਇਆਂ ਆਖਦਾ ਕਿਉਂਕਿ ਸਾਡਾ ਫਰਜ਼ ਬਣਦਾ ਉਹਨਾਂ ਨੂੰ ਜੀਓ ਆਇਆਂ ਆਖਣਾ ਉਹਨਾਂ ਦਾ ਧੰਨਵਾਦ ਕਰਨਾ ਦੂਸਰਾ ਜੋ ਪੰਥ ਵਿੱਚ ਵੱਡਾ ਮਸਲਾ ਇਸ ਵਕਤ ਬਣਿਆ ਹੋਇਆ ਪਹਿਲੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੂਨ 84 ਦੇ ਕੱਲੂ ਘਾਰੇ ਦੀ ਇਹ 41ਵੇਂ ਬਰੇ ਗੰਢ ਆਪਾਂ ਮਨਾ ਰਹੇ ਹਾਂ ਕੁਝ ਲੋਕ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਐਸੇ ਬਰੇ ਗੰਢ ਦੇ ਮੌਕੇ ਤੇ ਬਿਨਾਂ ਕਾਰਨ ਤੋਂ ਵੱਡੇ ਟਕਰਾਅ ਪੈਦਾ ਕਰਕੇ ਦੁਨੀਆ ਦੇ ਵਿੱਚ ਇਸ ਘੱਲੂ ਘਾਰੇ ਪ੍ਰਤੀ ਬਹੁਤ ਗਲਤ ਮੈਸੇਜ ਦੇਣ ਦਾ ਯਤਨ ਕਰਦੇ ਆ ਇਸ ਕਰਕੇ ਉਹਨਾਂ ਲੋਕਾਂ ਦਾ ਜਿਹੜਾ ਇਹ ਮਕਸਦ ਹੈ ਇਸ ਨਾਲ ਇਸ ਸ਼ਹੀਦੀ ਪ੍ਰੋਗਰਾਮ ਨੂੰ ਇਸ ਘੱਲੂ ਘਾਰੇ ਦੇ ਸਮਾਗਮ ਨੂੰ ਬਹੁਤ ਵੱਡੀ ਢਾਹ ਲੱਗਦੀ ਹੈ ਮੈਂ ਸਮੁੱਚੀ ਅਗਦੇਕਟਵਨੋਂ ਪ੍ਰਧਾਨ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਸਾਡਾ ਜਥੇਦਾਰ ਸ੍ਰੀ ਅਕਾਲ ਤਖਤ ਸਭ ਸੰਦੇਸ਼ ਦੇਵੇ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਜਥੇਦਾਰ ਕੌਣ ਹੋਣਾ ਚਾਹੀਦਾ ਜਿਹੜਾ ਕੌਮ ਨੇ ਸਰਪ੍ਰਸਤ ਕਰਕੇ ਜਿਹਨੂੰ ਮਾਨਤਾ ਦਿੱਤੀ ਹੋਵੇ ਜਥੇਦਾਰ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਲਾਉਂਦੀ ਹੈ ਉਹਨਾਂ ਨੂੰ ਸੇਵਾਮੁਕਤ ਕਰਦੀ ਹੈ ਅੱਗੇ ਵੀ ਸ਼੍ਰੋਮਣੀ ਕਮੇਟੀ ਨੇ ਲਾਉਣੇ ਆ ਸੇਵਾ ਮੁਕਤ ਵੀ ਸ਼੍ਰੋਮਣੀ ਕਮੇਟੀ ਨੇ ਕਰਨੇ ਆ ਅਸੀਂ ਇਹਨਾਂ ਦਾ ਸਹਿਯੋਗ ਦੇਣਾ ਇਸ ਕਰਕੇ ਗੈਨੀ ਕੁਲਦੀਪ ਸਿੰਘ ਗੜਗੱਜ ਕੌਮ ਦਾ ਸਰਪ੍ਰਸਤ ਜਥੇਦਾਰ ਨਹੀਂ ਔਰ ਨਾ ਕੌਮ ਦੀਆਂ ਜਥੇਬੰਦੀਆਂ ਨੇ ਨਾ ਸੰਤ ਸਮਾਜ ਨੇ ਨਾ ਨਿਹੰਗ ਸਿੰਘ ਜਥੇਬੰਦੀਆਂ ਨੇ ਨਾ ਕੌਮ ਦੀਆਂ ਬਹੁਤੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਜਾਂ ਸ਼ਹੀਦ ਪਰਿਵਾਰਾਂ ਨੇ ਉਹਨੂੰ ਬਤੌਰ ਜਥੇਦਾਰ ਮਾਨਤਾ ਨਹੀਂ ਦਿੱਤੀ ਜੇ ਆਪਾਂ ਇਹ ਕਹੀਏ ਕਿ ਜਬਰੀ ਉਹਦੀ ਮਾਨਤਾ ਅਸੀਂ ਦਿਵਾਉਣ ਲਈ ਕੋਸ਼ਿਸ਼ ਕਰਾਂਗੇ ਕੁਝ ਲੋਕ ਦੇ ਸੋਚਦੇ ਹੋਣਗੇ ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਕੌਮ ਦੇ ਵਿੱਚ ਜਥੇਦਾਰ ਨੂੰ ਸਰਪ੍ਰਮਾਨਤ ਹੋਣ ਵਾਸਤੇ ਬਹੁਤ ਵੱਡੀ ਮੁਸ਼ਕਲ ਕਰਨੀ ਪੈਂਦੀ ਹੈ ਔਰ ਉਹਦੇ ਨਿਯਮ ਹੈ ਉਹਦੇ ਅਸੂਲ ਹੈ ਕਿ ਜਥੇਦਾਰ ਸਰਪ੍ਰਮਾਨਤ ਕਿਵੇਂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਵਿੱਚੋਂ ਯੋਗ ਸ਼ਖਸੀਅਤ ਦੀ ਭਾਲ ਕਰਕੇ ਐਗਜ਼ੈਕਟਿਵ ਕਮੇਟੀ ਉਸ ਦੇ ਨਾਮ ਦਾ ਐਲਾਨ ਕਰਦੀ ਹੈ ਫਿਰ ਸਮੁਚੀਆਂ ਸਿੱਖ ਜਥੇਬੰਦੀਆਂ ਸਿੰਘ ਸੁਭਾਵਾਂ ਸਿੱਖ ਸੰਪਰਦਾਵਾਂ ਸੰਤ ਮਹਾਪੁਰਖ ਸੰਤ ਸਮਾਜ ਔਰ ਸਾਰੇ ਪੰਥ ਦੇ ਅੰਗ ਜਿਹੜੇ ਮਿਲ ਕੇ ਉਸ ਦੇ ਨਾਮ ਤੇ ਸਹਿਮਤੀ ਦੇ ਕੇ ਉਸ ਤੋਂ ਉਪਰੰਤ ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਸਾਰਿਆਂ ਦੀ ਹਾਜ਼ਰੀ ਵਿੱਚ ਉਹਦੀ ਤਾਜ ਪੋਸ਼ੀ ਦੇ ਉੱਤੇ ਮੋਹਰ ਲਾਈ ਜਾਂਦੀ ਹੈ ਇਹ ਕੋਈ ਨਤਾ ਹੋਇਆ ਇਹਨੇ ਗਿਆਨੀ ਕੁਲਦੀਪ ਸੰਗੜਗੱਜ ਖੁਦ ਕਈ ਮਰਿਆਦਾਵਾਂ ਦੀ ਉਲੰਘਣਾਾਂ ਦੇ ਖੁਦ ਦੋਸ਼ੀ ਆ ਉਹ ਕਿਉਂਕਿ ਤਖਸਰੀ ਕੇਸਕਰ ਸਾਹਿਬ ਜਦੋਂ ਉਹਨਾਂ ਦੀ ਨਿਯੁਕਤੀ ਉਹਨਾਂ ਨੇ ਆਪਣੀ ਮੈਂ ਤਾਂ ਸਾਨੂੰ ਤਾਂ ਇਉਂ ਲੱਗਾ ਜਿਵੇਂ ਇੱਕ ਵਿਅਕਤੀ ਆਪਣੀ ਨਿਯੁਕਤੀ ਆਪ ਹੀ ਕਰਾ ਰਿਹਾ ਹੋਵੇ ਔਰ ਜਿਸ ਘੰ ਨਾਲ ਕੀਤੀ ਗਈ ਉਹਦੇ ਨਾਲ ਮਰਿਆਦਾ ਦਾ ਉਲੰਘਣ ਹੋਇਆ ਜਥੇਦਾਰਾਂ ਦੀਆਂ ਪਦਵੀਆਂ ਦਾ ਵੀ અપਮਾਨ ਹੋਇਆ ਤਖਤਾਂ ਦਾ ਵੀ અપਮਾਨ ਹੋਇਆ ਇਸ ਕਰਕੇ ਇਸ ਲਈ ਕੌਮ ਦੇ ਵਿੱਚ ਵੱਡਾ ਟਕਰਾਅ ਬਣਿਆ ਹੋਇਆ। ਅਸੀਂ ਸ਼੍ਰੋਮਣੀ ਕਮੇਟੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੌਮ ਦੇ ਲਈ ਇਹ ਬੜਾ ਸੰਕਟਪ੍ਰਿਆ ਸਮਾਂ ਕੌਮ ਲਈ ਸਰਪ੍ਰਸਤ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਲਾਇਆ ਜਾਣਾ ਬੜਾ ਜ਼ਰੂਰੀ ਹੈ। ਔਰ ਇਸ ਦੇ ਨਾਲ ਨਾਲ ਜੋ ਕੌਮ ਦੇ ਵਿੱਚ ਦੁਬਧਾ ਬਣੀ ਹੋਈ ਹੈ ਉਸ ਨੂੰ ਦੂਰ ਕਰਨਾ ਬੜਾ ਜ਼ਰੂਰੀ ਹੈ। ਔਰ 6 ਜੂਨ 1984 ਦੇ ਕੱਲੂ ਘਾਰੇ ਦੇ ਸਮਾਗਮ ਤੇ ਕੋਈ ਟਕਰਾਅ ਨਾ ਬਣੇ ਇਸ ਲਈ ਅਸੀਂ ਵੀ ਇਸ ਵਿੱਚ ਪੂਰਨ ਰੂਪ ਦੇ ਵਿੱਚ ਹਮ ਹੀ ਆ ਮਦਈ ਹੈ ਕਿ ਉਹ ਬੜੀ ਸ਼ਾਂਤੀ ਦੇ ਨਾਲ ਭੈ ਭਾਵਨਾ ਨਾਲ ਮਨਾਇਆ ਜਾਣਾ ਚਾਹੀਦਾ ਪਰ ਅਗਰ ਜੋ ਪ੍ਰਮਾਣਿਤ ਨਹੀਂ ਕੌਮ ਨੇ ਜਿਸ ਨੂੰ ਸਵੀਕਾਰ ਹੀ ਨਹੀਂ ਕੀਤਾ ਉਹ ਵਿਅਕਤੀ ਆ ਕੇ ਉੱਥੇ ਸੰਦੇਸ਼ ਦੰਦਾ ਫਿਰ ਤੁਹਾਡੇ ਖਿਆਲ ਚ ਵੀ ਉੱਥੇ ਦੀ ਸ਼ਾਂਤੀ ਬਣੀ ਰਹੇਗੀ ਕਦੇ ਵੀ ਨਹੀਂ ਉਹਦਾ ਵਿਰੋਧ ਹੋਣਾ ਹੀ ਹੋਣਾ ਉਸ ਵਿਰੋਧ ਦੇ ਨਾਲ ਫਿਰ ਉੱਥੇ ਹਾਲਾਤ ਵੀ ਵਿਗੜ ਸਕਦੇ ਆ ਉਹਦੇ ਲਈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਕਿ ਪਹਿਲਾਂ ਇਸ ਮਸਲੇ ਦਾ ਹੱਲ ਕਰੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਦੋਤੇ ਸਰਪ੍ਰਾਨਤ ਜਥੇਦਾਰ ਹੀ ਸੰਦੇਸ਼ ਦੇ ਸਕਦਾ ਸਰਪ੍ਰਾਨਤ ਜਥੇਦਾਰ ਹੀ ਕੌਮ ਦੀ ਅਗਵਾਈ ਕਰ ਸਕਦਾ ਗਿਆਨੀ ਕਲਦੀਪ ਸਿੰਘ ਗੜਗੱਜ ਸਰਪ੍ਰਾਨਤ ਜਥੇਦਾਰ ਨੇ ਇਸ ਕਰਕੇ ਉਹਨਾਂ ਦਾ ਸੰਦੇਸ਼ ਅਗਰ ਉਹ ਸੰਦੇਸ਼ ਉੱਥੇ ਦੰਦੇ ਆ ਫਿਰ ਉੱਥੇ ਜਰੂਰ ਮਾਹੌਲ ਖਰਾਬ ਹੋਏ ਪਰ ਅਸੀਂ ਯਤਨ ਵਿੱਚ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਸ੍ਰੀ ਅਕਾਲ ਤਖਤ ਸਾਹਿਬ ਨਾਲ ਸਾਡਾ ਕੋਈ ਟਕਰਾਅ ਨਹੀਂ ਹੈ ਅਸੀਂ ਅਪੀਲ ਕੀਤੀ ਹੈ ਇਹਨਾਂ ਨੂੰ ਔਰ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਾਨੂੰ ਇਹਨਾਂ ਨੇ ਸਾਡੇ ਨਾਲ ਮਿਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਸਾਨੂੰ ਇਹਨਾਂ ਨੇ ਭਰੋਸਾ ਦਿਵਾਇਆ ਕਿ ਆਉਣ ਵਾਲੇ ਦਿਨਾਂ ਵਿੱਚ ਇਹਦਾ ਕੋਈ ਸਾਰਥਕ ਹੱਲ ਕੱਢਾਂਗੇ ਅਗਰ ਇਹਦਾ ਸਾਰਥਕ ਹੱਲ ਨਿਕਲਦਾ ਉਹ ਕੌਮ ਲਈ ਬਹੁਤ ਵੱਡੀ ਤਸੱਲੀ ਬਖਸ਼ ਗੱਲ ਹੋਏਗੀ ਔਰ ਉਸ ਲਈ ਕੌਮ ਇਹਨਾਂ ਦਾ ਧੰਨਵਾਦ ਵੀ ਕਰੇਗੀ ਔਰ ਕੌਮ ਇਹਨਾਂ ਦਾ ਸਦੋਗ ਵੀ ਦੇ ਸੰਗਤ ਦੀ ਬੜੀ ਚਿੱਤੀ ਹੈ ਦੁੱਧ ਦਾ ਪੈਦਾ ਹੋਈ ਹੈ ਕੀ ਸੋਇਆ ਦੇਣਾ ਚ ਨਹੀਂ ਮੈਂ ਉਹੀ ਬੇਨਤੀ ਕਰਨਾ ਦੁੱਧ ਦਾ ਦਤ ਕਾਰਨ ਬਣਿਆ ਹੋਇਆ ਉਹ ਤੋਂ ਬਿਤਾ ਤਾਂ ਹੀ ਦੂਰ ਹੋਊਗੀ ਜੇ ਇਸ ਮਸਲੇ ਦਾ ਸਾਰਥਕ ਹੱਲ ਮਿਲ ਬੈਠ ਕੇ ਸਾਰੇ ਕੱਢਣਗੇ ਸ਼੍ਰੋਮਣੀ ਕਮੇਟੀ ਸਾਰੇ ਪਾਸੇ ਦਾ ਸਹਿਯੋਗ ਦਵੇ ਅਸੀਂ ਇਹਨਾਂ ਦਾ ਦੇਵਾਂਗੇ ਬਾਬਾ ਜੱਤ ਪਾਪਾ ਜਰਨੈਲ ਸਿੰਘ ਕਾਤਸਾ ਹੋਣਾਂ ਦੀ ਵੱਡੀ ਜਿਹੜੀ ਉਹ ਸ਼ਹੀਦੀ ਹੋਈ ਸੀਗੀ ਜੀ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਸਰਪੁੱਤਰ ਭਾਈ ਅਸ਼ਰ ਸਿੰਘ ਦੇ ਵੱਲੋਂ ਨੇ ਇਹ ਕਹਿ ਦਿੱਤਾ ਗਿਆ ਕਿ ਉਹ